ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਵੇਂ ਆਪਣੇ ਜਲਾਲਾਬਾਦ ਸ਼ਹਿਰ ਚੋਂ ਪੰਜਾਂ ਤਖਤਾਂ ਦੀ ਯਾਤਰਾ ਜਾਂਦੀ ਹੈ, ਉਹ ਯਾਤਰਾ ਨਿਰੰਤਰ ਜਾਰੀ ਰਹੇਗੀ। ਇਸ ਸਾਲ ਦਸੰਬਰ ਮਹੀਨੇ ਦੇ ਵਿੱਚ ਇਹ ਯਾਤਰਾ ਜਲਾਲਾਬਾਦ ਤੋਂ ਆਰੰਭ ਹੋਏਗੀ। ਸਾਰੇ ਤਖਤਾਂ ਤੋਂ ਹੁੰਦੇ ਹੋਏ ਜਿਤਨੇ ਵੀ ਧਾਰਮਿਕ ਸਥਾਨ ਹਨ, ਜੋ ਇਤਿਹਾਸਿਕ ਸਥਾਨ ਹਨ, ਉਹਨਾਂ ਦੇ ਦਰਸ਼ਨ ਦੀਦਾਰੇ ਹੋਣਗੇ। ਲਗਭਗ ਤਖਤਾਂ ਦੇ ਨਾਲ ਨਾਲ ਜੋ 80 ਦੇ ਕਰੀਬ ਗੁਰੂ ਘਰ ਹੋਣਗੇ, ਜਿਨ੍ਹਾਂ ਦੇ ਸੰਗਤਾਂ ਦਰਸ਼ਨ ਦੀਦਾਰੇ ਕਰਨਗੀਆਂ। ਐਡਵਾਂਸ ਮੈਸੇਜ ਪਾਉਣ ਦਾ ਮਕਸਦ ਇਹੀ ਆ, ਜਿੰਨਾ ਵੀ ਵੀਰ ਭਾਈ, ਬੀਬੀਆਂ, ਬੱਚੇ ਬੱਚੀਆਂ ਨੇ ਜਾਣਾ ਹੈ, ਉਹ ਆਪਣਾ ਕਾਰੋਬਾਰ ਉਸ ਹਿਸਾਬ ਨਾਲ ਜੋ ਹੈ ਸੈੱਟ ਕਰ ਲੈਂਦੇ ਹਨ। ਕਿਸੇ ਨੇ ਕਣਕ ਬੀਜਣੀ ਹੈ ਜਾਂ ਜੋ ਵੀ ਆਪਣੇ ਕਾਰੋਬਾਰ ਹਨ, ਉਹ ਸੈੱਟ ਕਰ ਲੈਣ। ਬੁਕਿੰਗ ਜਾਣ ਲਈ ਸੰਗਤਾਂ ਦੀ ਸ਼ੁਰੂ ਹੈ। ਆਪਣੀ ਐਡਵਾਂਸ ਸੀਟ ਬੁਕਿੰਗ ਕਰਾ ਕੇ ਤੁਸੀਂ ਇਸ ਯਾਤਰਾ ਦਾ ਲਾਹਾ ਲਓ ਤੇ ਇਸ ਮੈਸੇਜ ਨੂੰ ਅੱਗੇ ਜ਼ਰੂਰ ਉਹਨਾਂ ਸੰਗਤਾਂ ਤੱਕ ਭੇਜਣ ਦੀ ਕੋਸ਼ਿਸ਼ ਕਰੋ ਜੋ ਜਾਣ ਦੇ ਚਾਹਵਾਨ ਹਨ। ਆਪ ਸਭ ਇਸ ਯਾਤਰਾ ਦਾ ਲਾਹਾ ਲੈ ਸਕਦੇ ਹੋ। ਐਡਵਾਂਸ ਬੁਕਿੰਗ ਸ਼ੁਰੂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।